Hello guys, Arsh purba gatra boutique channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸੈਕਟਰ 17 ਚੰਡੀਗੜ੍ਹ ਵਿੱਚ ਪਹੁੰਚੇ ਹਾਂ। ਅੱਜ ਤੁਹਾਨੂੰ ਸੈਰ ਕਰਾਉਣਾ ਚੰਡੀਗੜ੍ਹ ਦੀ। ਔਰ ਬਣੇ ਰਹੋ ਮੇਰੀ ਵੀਡੀਓ ਨਾਲ। ਜੇ ਕਿਸੇ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। Thank you. Sector 17 ਦੀਆਂ ਸੜਕਾਂ, ਸਵੇਰ ਵੇਲੇ ਦਾ ਵਿਊ ਹੈ ਇਹ। ਬਹੁਤ ਸ਼ਾਂਤਮਈ ਦਰਖਤ, ਬਹੁਤ ਸੋਹਣਾ ਗਾਰਡਨ ਬਣਿਆ ਹੋਇਆ। ਅੱਜ ਤੁਹਾਨੂੰ ਦਿਖਾਉਂਦੇ ਹਾਂ, ਆਪਣੀ ਵੀਡੀਓ ਨਾਲ ਬਣੇ ਰਹੋ। ਬਹੁਤ ਸੁੰਦਰ ਗਰਾਊਂਡ ਹੈ ਇਹ ਫੁੱਟਬਾਲ ਦਾ। ਦੇਖੋ ਕਿੱਦਾਂ ਸੋਹਣੀ ਗ੍ਰੀਨਰੀ ਕੀਤੀ ਹੋਈ ਹੈ। ਸਾਹਮਣੇ ਇਹ ਗਰਾਊਂਡ ਆ, ਵੇਖੋ ਸਾਹਮਣੇ ਫਲੈਗ ਆਪਣੇ ਦੇਸ਼ ਲੱਗਿਆ, ਬੜਾ ਸੋਹਣਾ ਲੱਗਦਾ। ਬਾਕੀ ਵੇਖਦੇ ਹਾਂ, ਸੁੰਦਰਤਾ ਬਹੁਤ ਵਧੀਆ ਬਣਦੀ ਹੈ ਇਹਦੀ। ਹੁਣ ਸੈਕਟਰ 17 ਦੀ ਮਾਰਕੀਟ ਜਾ ਰਹੇ ਹਾਂ ਆਪਾਂ। ਦੇਖੋ ਕਿੰਨਾ ਵਧੀਆ ਵਿਊ ਇੱਥੋਂ ਦਾ ਬਣਿਆ ਹੋਇਆ। ਬਿਲਕੁਲ ਹੀ ਐਂ ਲੱਗਦਾ ਜਿਵੇਂ ਬਾਹਰਲੇ ਦੇਸ਼ਾਂ 'ਚ ਆ ਗਏ ਹੋਵਾਂਗੇ ਆਪਾਂ। ਦੇਖਦੇ ਮਾਰਕੀਟ ਦਿਖਾਉਂਦੇ ਹਾਂ, ਪਰ ਇਸ ਟਾਈਮ ਬੰਦ ਪਈ ਆ, ਜਿੱਥੇ ਕਿ ਬਹੁਤ ਵਧੀਆ ਇਵੈਂਟ ਇੱਥੇ ਹੁੰਦੇ ਆ। ਬਹੁਤ ਸਾਰੀਆਂ ਫਿਲਮਾਂ ਦੀਆਂ ਸ਼ੂਟਿੰਗਾਂ ਵੀ ਇੱਥੇ ਹੁੰਦੀਆਂ। ਕਈ ਫਿਲਮਾਂ ਦੀਆਂ ਇੱਥੇ ਸ਼ੂਟਿੰਗਾਂ ਹੋਈਆਂ, ਗਾਣਿਆਂ ਦੀਆਂ ਹੋਈਆਂ, ਕਈ ਸੀਨਾਂ ਦੀਆਂ ਫਿਲਮਾਂ ਦੇ ਸੀਨ ਇੱਥੇ ਹੁੰਦੇ ਆ। ਇਸ ਟਾਈਮ ਬੰਦ ਪਈ ਆ ਸਾਰੀ ਮਾਰਕੀਟ, ਕਿਉਂਕਿ ਸਵੇਰ ਦਾ ਟਾਈਮ ਆ, ਫਿਲਮ ਆ। ਸੈਕਟਰ 17 ਦਾ ਸਿਨੇਮਾ, ਉਹ ਮਾਰਕੀਟ ਆ। ਸੈਕਟਰ 17 ਦੀ ਮਾਰਕੀਟ। ਸੁਬਾਹ ਦਾ ਟਾਈਮ ਹੋਣ ਕਰਕੇ ਦੁਕਾਨਾਂ ਇਹ ਖੁੱਲ੍ਹੀਆਂ ਨਹੀਂ ਇੱਥੇ। 11 ਤੋਂ 12 ਵਿੱਚ ਦੇ ਦੁਕਾਨਾਂ ਖੁੱਲ੍ਹਦੀਆਂ। ਵੇਖਦੇ ਪੂਰੀ ਸ਼ਾਂਤੀ ਆ ਜਮਾਂ। ਸ਼ਾਮ ਵੇਲੇ ਪੂਰੀ ਰੌਣਕ ਹੁੰਦੀ ਹੈ ਇੱਥੇ। ਵੱਖ ਵੱਖ ਬ੍ਰਾਂਡਾਂ ਦੀਆਂ ਦੁਕਾਨਾਂ ਇੱਥੇ।
ਸੈਕਟਰ 17 ਵਿੱਚ ਪਹੁੰਚਿਆ। ਆਹ ਡਾਕਖਾਨਾ ਆ। ਚਾਹ ਤੇ ਇੱਥੇ ਸਮੋਸੇ ਔਰ ਬ੍ਰੈਡ ਬੜੇ ਵਧੀਆ ਬਣਾਉਂਦਾ ਇਹ, ਚਟਨੀ ਬਹੁਤ ਵਧੀਆ ਹੁੰਦੀ ਹੈ ਇਹਦੀ। ਜਦੋਂ ਵੀ ਤੁਸੀਂ ਇੱਥੇ ਆਓ, ਲਾਜ਼ਮੀ ਇਹਦੇ ਕੋਲ ਚਾਹ ਪਾਣੀ ਪੀ ਕੇ ਜਾਓ।